ਜਿਹੜਾ 1 ਰੁਪਈਏ, 1.25 ਰੁਪਈਏ, 1.5 ਰੁਪਈਏ ਦਾ ਦੰਗਲ ਅੱਜ ਲੱਖਾਂ ਦੇ ਵਿੱਚ ਪਹੁੰਚ ਗਿਆ। ਕੱਲ੍ਹ ਨੂੰ ਇਹੀ ਦੰਗਲ ਬਹੁਤ ਵੱਡੀ ਉਸ ਨਿਸ਼ਾਨ ਤੱਕ ਜਾਣਾ, ਜਿਸ ਨਿਸ਼ਾਨ ਤੱਕ ਸਾਈਂ ਕਾਲੇ ਸ਼ਾਹ ਸੋਚਦੇ ਆ। ਕੀ ਸੋਚਦੇ ਆ?
ਸ਼ਾਮ ਜੀ, ਪਹਿਲਾਂ ਤਾਂ ਤੁਹਾਡਾ ਸਾਡੇ ਪਿੰਡ ਕਾਠਗੜ੍ਹ ਆਇਆਂ ਨੂੰ ਜੀ ਆਇਆਂ ਨੂੰ ਪੂਰੇ ਪਿੰਡ ਵੱਲੋਂ। ਮੈਂ ਸ਼ਾਮ ਜੀ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਦੰਗਲ ਕਿਸੇ ਇਕੱਲੇ ਬੰਦੇ ਦੇ ਕਰਾਉਣ ਦੇ ਵੱਸ ਦੀ ਗੱਲ ਨਹੀਂ ਹੈ। ਪੂਰੇ ਪਿੰਡ ਦਾ ਸਹਿਯੋਗ, ਜਿੱਦਾਂ ਕਿ ਸ਼ੁਰੂ ਤੋਂ ਮੈਨੂੰ ਮਿਲਦਾ, ਪਿੰਡ ਦੇ ਜਿੰਨੇ ਬਜ਼ੁਰਗ ਹੈ ਨਾ, ਸਾਰਿਆਂ ਦਾ ਮੈਨੂੰ ਪੂਰਾ ਸਹਿਯੋਗ ਮਿਲਦਾ। ਪਿੰਡ ਦੇ ਹਰ ਘਰ ਚੋਂ ਬੜੇ ਹੁੰਮ ਹੁਮਾ ਕੇ ਜਿੰਨਾ ਵੀ ਜਿਹਦਾ ਵੀ ਸਹਿਯੋਗ ਆ, ਉਹ ਬੜੇ ਪਿਆਰ ਮੁਹੱਬਤ ਨਾਲ ਪੁੱਜਦਾ ਕਰਦਾ ਜੀ, ਕਿਉਂਕਿ ਐਡਾ ਵੱਡਾ ਦੰਗਲ ਕਰਾਉਣਾ ਪਿੰਡ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੁੰਦਾ। ਮੈਨੂੰ ਆਪਣੇ ਪਿੰਡ ਦਾ ਹਰ ਇੱਕ ਬੱਚੇ, ਬਜ਼ੁਰਗ ਦਾ, ਮਾਵਾਂ ਭੈਣਾਂ ਦਾ, ਸਾਰਿਆਂ ਦਾ ਬਹੁਤ ਪਿਆਰ ਮਿਲਦਾ ਹੈ। ਇਸ ਕਰਕੇ ਸਾਡੇ ਪਿੰਡ ਦਾ ਦੰਗਲ ਜਿਹੜਾ ਉਹ ਤਰੱਕੀਆਂ 'ਚ ਹੈ।
ਇਸ ਵਾਰ ਦੰਗਲ 'ਚ ਕੀ ਨਵਾਂ ਕਰ ਰਹੇ? ਹਰ ਵਾਰ ਨਵਾਂ ਹੁੰਦਾ ਕੁਛ ਨਾ ਕੁਛ, ਨਵੇਂ ਪਹਿਲਵਾਨ ਹੁੰਦੇ, ਵੱਡੇ ਪਹਿਲਵਾਨ ਹੁੰਦੇ, ਉਹ ਭਾਰਤ ਕੇਸਰੀ ਪਹਿਲਵਾਨ ਹੁੰਦੇ ਆ, ਪੰਜਾਬ ਕੇਸਰੀ, ਮਹਾ ਕੇਸਰੀ। ਤੇ ਇਸ ਵਾਰ ਕਿਹੜੇ ਪਹਿਲਵਾਨ ਬੁਲਾਏ?
ਪਹਿਲਾ ਨਾਮ ਹੈ ਜੀ ਟਰੈਕਟਰ, ਉਹਦੇ ਲਈ Siknder shaikh ਜਿਹੜਾ ਭਲਵਾਨ ਹੈ, ਅੱਜ ਦੀ ਡੇਟ 'ਚ ਵਰਲਡ ਫੇਮਸ ਭਲਵਾਨ ਹੈ। ਤੇ ਦੂਸਰੇ ਉਹਦੇ ਜੋੜ ਲਈ ਬਿਨੀਆ ਜੰਮੂ ਘੁਲਾਣਾ ਹੈ, ਜਿਹੜੀ ਪਹਿਲੀ ਇੱਕ ਨੰਬਰ ਦੀ ਜੋੜ ਆ ਉਹਨਾਂ ਦੀ ਆ। ਉਸ ਤੋਂ ਬਾਅਦ ਛੋਟਾ ਸਦਾਮ ਆ, ਬਾਲੂ ਗੋੜਕੇ ਆ, ਉਹ ਵੀ ਬਹੁਤ ਦੋਏ ਬੱਚੇ ਬੜੇ ਅੱਜ ਕੱਲ੍ਹ ਟ੍ਰੈਂਡ 'ਚ ਆ ਭਲਵਾਨ। ਫਿਰ ਉਸ ਤੋਂ ਬਾਅਦ ਹੈਗਾ ਜੀ ਗੋਪੀ ਲੀਲਾ ਤੇ ਦੀਪਕ ਕਾਕਰਨ। ਮਤਲਬ ਉਹ ਬੱਚੇ ਆ ਜਿਹੜੇ ਜਿਨ੍ਹਾਂ ਨੂੰ ਲੋਕ ਚਾਹੁੰਦੇ ਆ ਘੁਲਣਾ, ਜਿਨ੍ਹਾਂ ਦੀ ਘੁਲਣੀ ਪਸੰਦ ਕਰਦੇ ਆ, ਉਹ ਬੱਚੇ ਆਣਗੇ ਜੀ। ਔਰ ਹਰ ਕੁਸ਼ਤੀ ਤੇ ਭਲਵਾਨੀ ਨੂੰ ਜਿਹੜੇ ਪਿਆਰ ਕਰਦੇ ਉਹਨਾਂ ਨੂੰ ਪੂਰਾ ਮਜ਼ਾ ਆਊਗਾ ਔਰ ਪੂਰਾ ਆਨੰਦ ਮਾਣਨਗੇ। ਦੇਵਾ ਥਾਪਾ ਜਿਹੜਾ ਲੋਕਾਂ ਦੇ ਮਨੋਰੰਜਨ ਲਈ, ਉਹ ਵੀ ਸੱਦਿਆ ਹੋਇਆ, ਕਿਉਂਕਿ ਲੋਕ ਉਹਨੂੰ ਵੀ ਦੇਖਣਾ ਬਹੁਤ ਪਸੰਦ ਕਰਦੇ ਆ।
ਕੁਸ਼ਤੀਆਂ Siknder shaikh ਤੇ ਵਿਨੀਆ ਜੰਮੂ ਦੀ ਟਰੈਕਟਰ ਤੇ ਕੁਸ਼ਤੀ ਹੋਵੇਗੀ। ਬਹੁਤ ਵੱਡੀ ਕੁਸ਼ਤੀ ਹੈ, ਟਰੈਕਟਰ ਦੀ ਕੁਸ਼ਤੀ ਹੈ। Siknder shaikh ਉਹ ਪਹਿਲਵਾਨ ਹੈ ਜਿਹੜਾ ਐਂਡ ਤੱਕ ਲੜਦਾ। ਬਹੁਤ ਸਾਰੀਆਂ ਕੁਸ਼ਤੀਆਂ, ਬਹੁਤ ਸਾਰੀਆਂ ਇੰਟਰਵਿਊਆਂ ਤੁਸੀਂ Punjabi365 ਤੇ ਦੇਖੀਆਂ।
ਚੱਲ ਨਾ ਲਿਖਿਆ ਪੁੱਛਣ ਫੋਟੋ।